ਤੇ ਹੁਣ ਅਗਲਾ ਜਿਹੜਾ ਸੈਸ਼ਨ ਹੈ, ਉਹਦੇ ਵਿੱਚ ਪੰਜਾਬੀ ਭਾਸ਼ਾ ਆਦਿ ਤੋਂ ਗੁਰੂ ਕਾਲ ਤੱਕ। ਤੇ ਮੈਨੂੰ ਯਾਦ ਹੈ, ਇੱਕ ਮੇਰਾ ਖਿਆਲ ਜੀ ਬੀ ਸਿੰਘ ਹੋਰਾਂ ਦੀ ਪੁਸਤਕ ਹੁੰਦੀ ਸੀ, ਕੋਈ ਤੀਹ ਸਾਲ ਪਹਿਲਾਂ ਉਹ ਪੜ੍ਹੀ ਸੀਗੀ, ਤੇ ਉਸ ਤੋਂ ਬਾਅਦ ਪਹਿਲੀ ਵਾਰੀ ਮੌਕਾ ਬਣਿਆ ਕਿ ਪੰਜਾਬੀ ਭਾਸ਼ਾ ਆਦਿ ਕਾਲ ਤੋਂ ਗੁਰੂ ਕਾਲ ਤੱਕ ਵਿਚਾਰ ਸੁਣਨ ਦਾ। ਤੇ ਇਹ ਪੇਸ਼ ਕਰਨਗੇ ਦਲਜਿੰਦਰ ਸਿੰਘ ਰਹਿਲ ਸਾਹਿਬ। ਇਹ ਇਟਲੀ ਤੋਂ ਹਨ ਤੇ ਬੜੇ ਮਿਹਨਤੀ ਹੈ, ਬੜੇ ਸਿਰੜੀ ਹੈ ਤੇ ਬੜੇ ਕਿਰਤੀ ਜੀਵਨ ਵਾਲੇ ਆ, ਤੇ ਇਹਨਾਂ ਨੇ ਕਵਿਤਾ ਦੇ ਵਿੱਚ ਬਹੁਤ ਯੋਗਦਾਨ ਪਾਇਆ ਤੇ ਸਾਹਿਤਕ ਖੇਤਰਾਂ ਦੇ ਵਿੱਚ, ਇਟਲੀ ਦੇ ਵਿੱਚ ਵੀ, ਪੰਜਾਬ ਦੇ ਵਿੱਚ ਵੀ ਤੇ ਬਾਕੀ ਜਿੱਥੇ ਵੀ ਮੌਕਾ ਬਣਦਾ, ਇਹ ਆਪਣਾ ਰੋਲ ਅਦਾ ਕਰਦੇ ਆ ਤੇ ਬੜਾ ਸਤਿਕਾਰਿਆ ਨਾਂ ਆ। ਤੇ ਇਹਨਾਂ ਦੀ ਪੁਸਤਕਾਂ ਦੀ ਕਿਤਾਬ, ਆਪਣੀ ਕਵਿਤਾਵਾਂ ਦੀ ਕਿਤਾਬ ਦਾ ਜਿਹੜਾ ਸੰਗ੍ਰਹਿ ਹੈ, ਉਹਦਾ ਨਾਂ ਹੈਗਾ ਸ਼ਬਦਾਂ ਦੀ ਢਾਲ। ਇਹ ਵੀ ਇਹਨਾਂ ਦੀ ਗੱਲ ਦੇ ਵਿੱਚੋਂ ਸਮਝ ਆਏਗਾ ਕਿ ਇਹਦਾ ਭਾਵ। ਤੇ ਆਪਾਂ ਇਹਨਾਂ ਨੂੰ ਜੀ ਆਇਆਂ ਕਹਿੰਦੇ ਆ ਤੇ ਇਹ ਆਪਣਾ ਪਰਚਾ ਜਿਹੜਾ ਪੇਸ਼ ਕਰਨ, ਤੇ ਆਪਣੇ ਪਾਸ ਅਠਾਰਾਂ ਮਿੰਟ ਹੈਗੇ ਆ, ਤੇ ਉਸ ਤੋਂ ਬਾਅਦ ਸਵਾਲ ਜਵਾਬ ਤੇ ਬਾਅਦ ਦੇ ਵਿੱਚ ਫਿਰ ਕਵੀ ਦਰਬਾਰ। ਧੰਨਵਾਦ ਜੀ ਤੁਹਾਡਾ।
ਜੀ, ਸ਼ੁਕਰੀਆ ਬਹੁਤ ਬਹੁਤ ਸਾਰਿਆਂ ਦਾ। ਮੈਂ ਧੰਨਵਾਦੀ ਹਾਂ ਸਿੱਖ ਐਜੂਕੇਸ਼ਨ ਕੌਂਸਲ ਦਾ, ਉਹਨਾਂ ਦੋਸਤਾਂ ਮਿੱਤਰਾਂ ਦਾ, ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਕਿ ਜਿਹਨੇ ਇਸ ਇਕੱਤਰਤਾ ਨੂੰ ਇਕੱਤਰ ਕਰਕੇ ਜਿਹੜਾ ਸਾਡਾ ਬਹੁਤ ਗੰਭੀਰ ਮਸਲਾ ਹੈ ਭਾਸ਼ਾ ਦਾ, ਉਹਦੇ ਤੇ ਗੱਲ ਕਰਨ ਲਈ ਸਾਨੂੰ ਇਕੱਤਰ ਵੀ ਕੀਤਾ, ਅਧਿਆਪਕਾਂ ਨੂੰ, ਇੱਥੇ ਲੇਖਕਾਂ ਨੂੰ, ਬੁੱਧੀਜੀਵੀਆਂ ਨੂੰ, ਪ੍ਰੋਫੈਸਰਾਂ ਨੂੰ, ਕਿ ਚਿੰਤਾ ਤੇ ਚਿੰਤਨ ਦੇ ਰਸਤੇ ਪੰਜਾਬੀ ਭਾਸ਼ਾ ਜਿਹੜੀ ਪੰਜਾਬ ਦੀ ਭਾਸ਼ਾ ਹੈ, ਪਰ ਅੱਜ ਦੇ ਸੰਦਰਭ ਦੇ ਵਿੱਚ ਦੇਖਿਆ ਜਾਵੇ ਤਾਂ ਜਿਹੜਾ ਪੰਜਾਬ ਹੈ ਉਹ ਸਿਰਫ ਦਰਿਆਵਾਂ ਦਾ ਪੰਜਾਬ ਨਹੀਂ ਹੈ। ਅੱਜ ਦਾ ਪੰਜਾਬ ਦਰਿਆਵਾਂ ਨੂੰ ਪਾਰ ਕਰਕੇ ਸਾਗਰਾਂ ਦਾ ਪੰਜਾਬ ਬਣਿਆ ਹੋਇਆ। ਉਸ ਸਾਗਰਾਂ ਦੇ ਪੰਜਾਬ ਵਿੱਚ ਪੰਜਾਬ, ਪੰਜਾਬੀ ਤੇ ਪੰਜਾਬੀਅਤ ਦੀਆਂ ਸਮੱਸਿਆਵਾਂ ਉਨੀਆਂ ਹੀ ਵੱਡੀਆਂ ਨੇ ਜਿੱਡਾ ਵੱਡਾ ਇਹ ਵਿਸ਼ਵ। ਇਹੀ ਕਾਰਨ ਹੈ ਕਿ ਅੱਜ ਅਸੀਂ ਵਿਦੇਸ਼ੀ ਧਰਤੀ ਤੇ ਬੈਠਿਆਂ ਵੀ ਪੰਜਾਬੀ ਭਾਸ਼ਾ ਦੀ ਗੱਲ ਹੈ ਜਿਹੜੀ ਨਿੱਠ ਕੇ ਕਰ ਰਹੇ ਹਾਂ। ਜਿਵੇਂ ਅਸੀਂ ਆਸ ਰੱਖਦੇ ਹਾਂ ਕਿ ਕੋਈ ਸਰਕਾਰੀ ਅਦਾਰਾ, ਕੋਈ ਵੱਡਾ ਅਦਾਰਾ ਇਸ ਤੇ ਕੰਮ ਕਰੇਗਾ, ਇਸ ਭਾਸ਼ਾ ਨੂੰ ਵੱਡੇ ਕਰੇਗਾ, ਸਮੇਂ ਦੇ ਹਾਣ ਦੀ ਕਰੇਗਾ, ਅੱਗੇ ਤੋਰੇਗਾ, ਇਹ ਕਦੇ ਵੀ ਨਹੀਂ ਹੁੰਦਾ। ਲੋਕਾਂ ਦੀ ਭਾਸ਼ਾ ਦੀ ਗੱਲ ਲੋਕਾਂ ਨੇ ਹੀ ਕਰਨੀ ਹੁੰਦੀ ਆ, ਲੋਕ ਹੀ ਉਸ ਨੂੰ ਵੱਡਾ ਕਰਦੇ ਨੇ। ਸਾਡੀ ਭਾਸ਼ਾ ਦਾ ਇਤਿਹਾਸ ਖੋਲ ਕੇ ਦੇਖ ਲਓ, ਭਾਸ਼ਾ ਨੂੰ ਜਿਹੜਾ ਵੱਡਾ ਕਰਿਆ ਉਹ ਗੁਰੂ ਸਾਹਿਬਾਂ ਨੇ ਜਾਂ ਉਹਨਾਂ ਲੋਕਾਂ ਨੇ ਜਿਹੜੇ ਆਮ ਲੋਕ ਸੀ, ਆਮ ਬੋਲੀ ਨੂੰ, ਆਮ ਬੋਲਚਾਲ ਦੀ ਬੋਲੀ ਨੂੰ ਵਿਸ਼ਵ ਪੱਧਰ ਦੇ ਵਿੱਚ ਲਿਆ ਕੇ ਖੜਾ ਕੀਤਾ ਹੋਇਆ। ਇਸ ਤਰ੍ਹਾਂ ਦੀਆਂ ਗੱਲਾਂ ਕਰਨ ਦਾ ਜਿਹੜਾ ਮੌਕਾ ਮੈਨੂੰ ਆਦਿ ਕਾਲ ਤੋਂ ਲੈ ਕੇ ਗੁਰੂ ਕਾਲ ਤੱਕ ਮਿਲਿਆ। ਪਰ ਇਹ ਵਿਸ਼ਾ ਜਿਹੜਾ ਦਿੱਤਾ ਗਿਆ ਘੱਟੋ ਘੱਟ ਅਠਾਰਾਂ ਸਦੀਆਂ ਦਾ ਵਿਸ਼ਾ ਇਹ, ਇਹਨੂੰ ਸਤਾਰਾਂ ਅਠਾਰਾਂ ਮਿੰਟਾਂ 'ਚ ਸਮੇਟਣਾ ਬਹੁਤ ਮੁਸ਼ਕਲ ਹੈ। ਤੇ ਜਦੋਂ ਮੈਂ ਇਸ ਵਿਸ਼ੇ ਤੇ ਲਿਖਿਆ ਸੀ ਤਾਂ ਘੱਟੋ ਘੱਟ ਚੌਵੀ ਪੱਚੀ ਪੇਜ ਸੀ, ਉਸ ਤੋਂ ਬਾਅਦ ਸਤਾਰਾਂ, ਉਸ ਤੋਂ ਬਾਅਦ ਅੱਠ, ਸ਼ਾਇਦ ਚਾਰ ਪੰਜ ਪੇਜ ਰਹਿ ਗਏ ਨੇ ਬੋਲਣ ਵਾਸਤੇ। ਅਠਾਰਾਂ ਮਿੰਟਾਂ 'ਚ ਬੜਾ ਕੁਛ ਹੈ ਜਿਹੜਾ ਰਹਿ ਜਾਣਾ। ਫਿਰ ਦੂਜੀ ਗੱਲ ਹੈ ਕਿ ਇਹਨਾਂ ਧਰਤੀਆਂ ਤੇ ਇੱਥੇ ਬੈਠ ਕੇ ਜਿੱਥੇ ਪੜ੍ਹਨ ਸਮੱਗਰੀ ਦੀ ਘਾਟ ਹੋਵੇ, ਇਹੋ ਜਿਹਾ ਸੰਜੀਦਾ ਪਰਚਾ ਤਿਆਰ ਕਰਨਾ ਮੁਸ਼ਕਲ ਕੰਮ ਹੈ। ਪਰ ਫਿਰ ਵੀ ਮੈਂ ਕੋਸ਼ਿਸ਼ ਕੀਤੀ ਹੈ ਕਿ ਕੁਛ ਨਾ ਕੁਛ ਇਸ ਦੇ ਸੰਦਰਭ ਵਿੱਚ ਤੁਹਾਡੇ ਅੱਗੇ ਰੱਖ ਸਕਾਂ। ਤੁਸੀਂ ਸਾਰੇ ਹੀ ਸਿਆਣੇ ਹੋ, ਕਿਉਂਕਿ ਅਧਿਆਪਕ ਹੋ, ਪ੍ਰੋਫੈਸਰ ਹੋ, ਡਾਕਟਰ ਹੋ। ਵੈਸੇ ਤਾਂ ਅਸੀਂ ਸਾਰੇ ਇਸ ਵਿਸ਼ੇ ਨੂੰ ਜਿਹੜੇ ਸਿੱਖਿਆ ਦੇ ਮਾਧਿਅਮ ਨਾਲ ਜੁੜੇ ਹੋਏ ਨੇ ਜਾਣਦੇ ਹਾਂ, ਪਰ ਮੈਂ ਕੋਈ ਪ੍ਰੋਫੈਸਰ ਨਹੀਂ, ਕੋਈ ਡਾਕਟਰ ਨਹੀਂ, ਸਿੱਖਿਆ ਸ਼ਾਸਤਰੀ ਨਹੀਂ, ਭਾਸ਼ਾ ਮਾਹਰ ਵੀ ਨਹੀਂ, ਆਮ ਲੋਕਾਂ ਦੇ ਵਿੱਚੋਂ ਆਇਆ ਹੋਇਆ ਆਮ ਬੰਦਾ, ਕਿਉਂਕਿ ਬੋਲੀ ਜਿਹੜੀ ਹੁੰਦੀ ਆ ਉਹ ਲੋਕਾਂ ਦੀ ਉਹ ਹੁੰਦੀ ਆ, ਆਮ ਲੋਕਾਂ ਦੀ ਹੁੰਦੀ ਆ। ਬੋਲੀ ਲੋਕਾਂ ਚੋਂ ਮਰਨੀ ਨਹੀਂ ਚਾਹੀਦੀ ਕਿਸੇ ਹੀਲੇ ਕਿਸੇ ਵਸੀਲੇ। ਮੇਰੇ ਅੰਦਰ ਵੀ ਉਹ ਦਰਦ ਹੈ, ਕਿਸੇ ਨਾ ਕਿਸੇ ਤਰੀਕੇ ਨਾਲ ਬੋਲੀ ਨਾਲ, ਭਾਸ਼ਾ ਨਾਲ, ਆਪਣੇ ਲੋਕਾਂ ਨਾਲ ਜੁੜਿਆ ਰਹਾਂ ਤੇ ਇਹਨਾਂ ਧਰਤੀਆਂ ਤੋਂ ਜਿੱਥੇ ਵੀ ਅਸੀਂ ਬੈਠੇ ਹਾਂ ਆਪਣੀ ਪੰਜਾਬੀ ਭਾਸ਼ਾ ਦੀ, ਪੰਜਾਬੀ ਬੋਲੀ ਦੀ ਗੱਲ ਕਰ ਸਕੀਏ। ਵੀਹ ਪੱਚੀ ਸਾਲ ਮੈਨੂੰ ਵੀ ਆਪਣੇ ਘਰੋਂ ਨਿਕਲੇ ਨੂੰ ਹੋ ਗਏ, ਪਰ ਤੁਹਾਡੇ ਵਰਗੇ ਸੱਜਣਾ ਮਿੱਤਰਾਂ ਨਾਲ, ਦੋਸਤਾਂ ਨਾਲ ਮਿਲ ਕੇ ਅਸੀਂ ਥੋੜਾ ਬਹੁਤਾ ਉਪਰਾਲਾ ਜਿਹੜਾ ਉਹ ਕਰੀ ਜਾ ਰਹੇ ਹਾਂ। ਕਿ ਭਾਸ਼ਾ ਸਾਡੀ ਆਤਮਾ ਦਾ ਚਿੱਤਰ ਹੈ, ਸਾਡੇ ਸਾਹਾਂ ਦੀ ਰਵਾਨੀ ਵਿੱਚ ਸਮਾਈ ਹੁੰਦੀ ਹੈ ਭਾਸ਼ਾ। ਇਹ ਸਾਡੇ ਸੰਚਾਰ ਦਾ ਮਾਧਿਅਮ ਹੈ। ਸਾਡੀ ਜ਼ਿੰਦਗੀ ਦਾ ਕੋਈ ਵੀ ਕਾਰ ਵਿਹਾਰ ਭਾਸ਼ਾ ਬਿਨਾਂ ਸਿਰੇ ਨਹੀਂ ਚੜ੍ਹ ਸਕਦਾ। ਹਰੇਕ ਭਾਸ਼ਾ ਸੰਬੰਧਿਤ ਸੱਭਿਆਚਾਰ ਦੀ ਤਰਜਮਾਨੀ ਕਰਦੀ ਹੈ। ਭਾਸ਼ਾ ਰਾਹੀਂ ਸੱਭਿਆਚਾਰਕ ਕੀਮਤਾਂ, ਰੀਤੀ ਰਿਵਾਜਾਂ ਅਤੇ ਸਾਕਾਚਾਰੀ ਸੰਬੰਧਾਂ ਦਾ ਸੰਚਾਰ ਹੁੰਦਾ ਹੈ। ਸੱਚੀ ਗੱਲ ਤਾਂ ਇਹ ਹੈ ਕਿ ਭਾਸ਼ਾਈ ਸੰਸਾਰ ਹਮੇਸ਼ਾ ਸੱਭਿਆਚਾਰਕ ਅਨੁਸਾਰ ਹੀ ਹੁੰਦਾ ਹੈ। ਭਾਸ਼ਾ ਸੰਬੰਧਿਤ ਸੱਭਿਆਚਾਰ ਦੀ ਜਿਉਂਦੀ ਜਾਗਦੀ ਤਸਵੀਰ ਪੇਸ਼ ਕਰਦੀ ਹੈ।
ਪੰਜਾਬ ਦੀ ਬੋਲੀ ਨੂੰ ਪੰਜਾਬੀ ਭਾਸ਼ਾ ਕਹਿੰਦੇ ਹਨ। ਪੰਜਾਬ ਦੋ ਫਾਰਸੀ ਸ਼ਬਦਾਂ ਪੰਜ ਅਤੇ ਆਬ ਦਾ ਸੁਮੇਲ ਹੈ। ਪੰਜ ਦੇ ਫਾਰਸੀ ਵਿੱਚ ਵੀ ਪੰਜਾਬੀ ਵਾਲੇ ਅਰਥ ਹਨ ਅਤੇ ਆਬ ਤੋਂ ਭਾਵ ਇੱਥੇ ਦਰਿਆ ਹੈ। ਇੰਜ ਪੰਜਾਬ ਦੇ ਅਰਥ ਪੰਜ ਆਬਾਂ ਦਾ ਦੇਸ਼ ਕਿਹਾ ਜਾ ਸਕਦਾ ਹੈ। ਭਾਸ਼ਾ ਸਦਾ ਬਦਲਦੀ ਰਹਿੰਦੀ ਹੈ, ਪਰ ਬੜੀ ਹੌਲੀ ਹੌਲੀ ਬਦਲਦੀ ਹੈ। ਕੁਝ ਸਦੀਆਂ ਬੀਤਣ ਪਿੱਛੋਂ ਹੀ ਬੋਲੀ ਦਾ ਮੁਹਾਂਦਰਾ ਬਦਲਿਆ ਹੋਇਆ ਨਜ਼ਰ ਆਉਂਦਾ ਹੈ। ਕੋਈ ਹਜ਼ਾਰਾਂ ਵਰ੍ਹਿਆਂ ਵਿੱਚ ਤਾਂ ਬੋਲੀ ਬਿਲਕੁਲ ਹੀ ਬਦਲ ਜਾਂਦੀ ਹੈ। ਅੱਜ ਅਸੀਂ ਬੋਲਦੇ ਹਾਂ, ਪਰ ਸਾਡੀ ਭਾਸ਼ਾ ਦਾ ਅੱਜ ਵਾਲਾ ਰੂਪ ਅੱਜ ਤੋਂ ਇੱਕ ਹਜ਼ਾਰ ਸਾਲ ਪਹਿਲਾਂ ਦੀ ਬੋਲੀ ਨਾਲੋਂ ਬਿਲਕੁਲ ਵੱਖਰਾ ਹੈ। ਉਦੋਂ ਇਸ ਦਾ ਨਾਮ ਵੀ ਪੰਜਾਬੀ ਨਹੀਂ ਸੀ। ਉਸ ਤੋਂ ਹਜ਼ਾਰ ਦੋ ਹਜ਼ਾਰ ਸਾਲ ਪਹਿਲਾਂ ਭਾਸ਼ਾ ਹੋਰ ਵੀ ਵੱਖਰੀ ਰੂਪ ਵਾਲੀ ਹੋਵੇਗੀ। ਸਾਡੀ ਭਾਸ਼ਾ ਦਾ ਇਤਿਹਾਸ ਉਦੋਂ ਸ਼ੁਰੂ ਹੁੰਦਾ ਹੈ ਜਦੋਂ ਸਾਡੇ ਵਡੇਰੇ ਪੰਜਾਬ ਦੀ ਧਰਤੀ ਵਿੱਚ ਆ ਕੇ ਵਸੇ। ਇਸੇ ਇਲਾਕੇ ਵਿੱਚ ਉਸ ਸਮੇਂ ਦੀ ਬੋਲੀ ਵਿੱਚ ਵੇਦਾਂ ਦੀ ਰਚਨਾ ਹੋਈ। ਇਸ ਲਈ ਉਸ ਬੋਲੀ ਨੂੰ ਅੱਜ ਅਸੀਂ ਵੈਦਿਕ ਅਰਥਾਤ ਵੇਦਾਂ ਦੀ ਭਾਸ਼ਾ ਕਹਿ ਸਕਦੇ ਹਾਂ। ਜੇਕਰ ਇਸ ਭਾਸ਼ਾ ਪਰਿਵਾਰ ਤੇ ਹੋਰ ਵੀ ਪਿਛੋਕੜ ਵਿੱਚ ਦੇਖੀਏ ਤਾਂ ਇਹ ਆਰੀਅਨ ਭਾਸ਼ਾਵਾਂ ਦੀਆਂ ਜੜ੍ਹਾਂ ਤੱਕ ਚਲੇ ਜਾਂਦੀ ਹੈ। ਵੇਦਾਂ ਦੀ ਰਚਨਾ ਦਾ ਸਮਾਂ ਚਾਰ ਤੋਂ ਪੰਜ ਹਜ਼ਾਰ ਸਾਲ ਤੱਕ ਦਾ ਪਹਿਲਾਂ ਮੰਨਿਆ ਜਾਂਦਾ ਹੈ। ਵੈਦਿਕ ਤੋਂ ਪਿੱਛੋਂ ਸੰਸਕ੍ਰਿਤੀ ਦਾ ਸਮਾਂ ਆਉਂਦਾ ਹੈ। ਸੰਸਕ੍ਰਿਤ ਵਿੱਚ ਅਨੇਕਾਂ ਗ੍ਰੰਥ ਰਚੇ ਗਏ। ਸੰਸਕ੍ਰਿਤ ਵਿੱਚ ਰਚਿਆ ਸਾਹਿਤ ਸੰਸਾਰ ਦੀ ਸਰਬਸ਼੍ਰੇਸ਼ਠ ਸਾਹਿਤ ਵਿੱਚ ਗਿਣਿਆ ਜਾਂਦਾ ਹੈ। ਕਈ ਲੋਕ ਵੇਦਾਂ ਦੀ ਭਾਸ਼ਾ ਨੂੰ ਵੀ ਸੰਸਕ੍ਰਿਤ ਹੀ ਮੰਨਦੇ ਹਨ, ਪਰ ਇਹਨਾਂ ਦੋਹਾਂ ਬੋਲੀਆਂ ਵਿੱਚ ਕੁਝ ਫਰਕ ਹੈ। ਸੰਸਕ੍ਰਿਤ ਤੋਂ ਪਿੱਛੋਂ ਜਿਹੜੀ ਭਾਸ਼ਾ ਪੰਜਾਬ ਤੇ ਇਸ ਦੇ ਨਾਲ ਲੱਗਦੇ ਇਲਾਕਿਆਂ ਵਿੱਚ ਬੋਲੀ ਜਾਂਦੀ ਸੀ, ਉਸ ਨੂੰ ਪਾਲੀ ਕਹਿੰਦੇ ਸਨ। ਪਾਲੀ ਸੰਸਕ੍ਰਿਤ ਨਾਲੋਂ ਕਾਫੀ ਫਰਕ ਵਾਲੀ ਬੋਲੀ ਹੈ, ਫਿਰ ਵੀ ਇਹ ਪੰਜਾਬੀ ਨਾਲੋਂ ਸੰਸਕ੍ਰਿਤ ਦੇ ਵਧੇਰੇ ਨੇੜੇ ਹੈ। ਪਾਲੀ ਵਿੱਚ ਬੁੱਧ ਧਰਮ ਦਾ ਸਾਹਿਤ ਰਚਿਆ ਗਿਆ। ਇਹ ਸਾਰਾ ਸਾਹਿਤ ਵੀ ਬੜੀ ਉੱਚ ਪੱਧਰ ਦਾ ਹੈ। ਭਾਸ਼ਾ ਦਾ ਰੂਪ ਫੇਰ ਬਦਲਿਆ। ਸੰਨ ਈਸਵੀ ਦੇ ਆਰੰਭ ਦੇ ਲਾਗੇ ਚਾਗੇ ਜਿਹੜੀਆਂ ਭਾਸ਼ਾਵਾਂ ਉੱਤਰੀ ਭਾਰਤ ਵਿੱਚ ਬੋਲੀਆਂ ਜਾਂਦੀਆਂ ਸਨ, ਉਹਨਾਂ ਦਾ ਸਾਂਝਾ ਨਾਂ ਪ੍ਰਾਕ੍ਰਿਤ ਹੈ। ਪ੍ਰਾਕ੍ਰਿਤ ਭਾਸ਼ਾਵਾਂ ਦੇ ਤਿੰਨ ਰੂਪ, ਪਹਿਲੀ ਪ੍ਰਕਿਰਤਿਕ, ਦੂਜੀ ਤੇ ਤੀਜੀ ਦੇਖਣ ਨੂੰ ਮਿਲਦੀਆਂ ਹਨ। ਪ੍ਰਕਿਰਤਾਂ ਕਈ ਸਨ। ਜਿਹੜੀ ਪ੍ਰਕਿਰਤਿਕ ਸਾਡੇ ਇਸ ਖੇਤਰ ਵਿੱਚ ਬੋਲੀ ਜਾਂਦੀ ਸੀ, ਉਸ ਦਾ ਨਾਂ ਸੌਰ ਸੈਨੀ ਮੰਨਿਆ ਜਾਂਦਾ ਹੈ।
ਪ੍ਰਕਿਰਤਾਂ ਵਿੱਚ ਅਪਭ੍ਰੰਸ਼ਾਂ ਨਾਮ ਦੀਆਂ ਭਾਸ਼ਾਵਾਂ ਦਾ ਵਿਕਾਸ ਹੋਇਆ। ਪੁਰਾਣਿਆਂ ਗ੍ਰੰਥਾਂ ਵਿੱਚ ਕਈਆਂ ਅਪਭ੍ਰੰਸ਼ਾਂ ਦੇ ਜਨਮ ਮਿਲਦੇ ਹਨ। ਇਹਨਾਂ ਅਪਭ੍ਰੰਸ਼ਾਂ ਵਿੱਚੋਂ ਹੀ ਸਾਡੀਆਂ ਅਜੋਕੀਆਂ ਭਾਸ਼ਾਵਾਂ ਪੰਜਾਬੀ, ਹਿੰਦੀ, ਮਰਾਠੀ, ਗੁਜਰਾਤੀ, ਬੰਗਾਲੀ ਆਦਿ ਨਿਕਲਦੀਆਂ ਹਨ। ਜਿਵੇਂ ਅਸੀਂ ਪਿੱਛੇ ਵੇਖ ਆਏ ਹਾਂ ਕਿ ਵੈਦਿਕ ਸੰਸਕ੍ਰਿਤ, ਪਾਲੀ, ਪ੍ਰਕਿਰਤ ਅਪਭ੍ਰੰਸ਼ਾਂ ਵਾਲਾ ਰੂਪ ਧਾਰਨ ਕਰਦੀ ਹੋਈ ਸਾਡੀ ਭਾਸ਼ਾ ਅੱਜ ਵਾਲੇ ਰੂਪ ਤੱਕ ਪਹੁੰਚਦੀ ਹੈ। ਹੋਰਨਾਂ ਆਧੁਨਿਕ ਭਾਸ਼ਾਵਾਂ ਨਾਲ ਪੰਜਾਬੀ ਵੀ ਕਿਸੇ ਅਪਭ੍ਰੰਸ਼ ਵਿੱਚੋਂ ਨਿਕਲੀ ਹੈ। ਇਹ ਸੰਨ ਗਿਆਰ੍ਹਵੀਂ ਤੇ ਬਾਰ੍ਹਵੀਂ ਸਦੀ ਦੇ ਲਾਗੇ ਚਾਗੇ ਦੀ ਗੱਲ ਹੈ। ਇਸ ਦੇਸ਼ ਦਾ ਇਤਿਹਾਸ ਜਾਣਨ ਵਾਲਿਆਂ ਨੂੰ ਪਤਾ ਹੈ ਕਿ ਇਸ ਸਮੇਂ ਤੱਕ ਪੰਜਾਬ ਉੱਤੇ ਮੁਸਲਮਾਨਾਂ ਦਾ ਪ੍ਰਭਾਵ ਪੈਣਾ ਸ਼ੁਰੂ ਹੋ ਗਿਆ ਸੀ। ਇੰਜ ਇੱਕ ਪਾਸੇ ਤਾਂ ਭਾਸ਼ਾ ਅਪਭ੍ਰੰਸ਼ ਵਾਲਾ ਰੂਪ ਛੱਡ ਕੇ ਪੰਜਾਬੀ ਨਾਲ ਮੁਹਾਂਦਰਾ ਧਾਰਨ ਕਰ ਰਹੀ ਸੀ, ਦੂਜੇ ਪਾਸੇ ਨਾਲੋਂ ਨਾਲ ਇਸ ਉੱਤੇ ਅਰਬੀ ਫਾਰਸੀ ਦਾ ਪ੍ਰਭਾਵ ਪੈਣਾ ਵੀ ਸ਼ੁਰੂ ਹੋ ਗਿਆ। ਫਾਰਸੀ ਮੁਸਲਮਾਨਾਂ ਹੁਕਮਰਾਨਾਂ ਦੀ ਬੋਲੀ ਸੀ ਤੇ ਅਰਬੀ ਉਹਨਾਂ ਦੀ ਧਾਰਮਿਕ ਜ਼ੁਬਾਨ। ਸੋ ਪੰਜਾਬੀ ਦੇ ਆਰੰਭਕ ਸਮੇਂ ਤੋਂ ਹੀ ਇਹ ਅਰਬੀ ਫਾਰਸੀ ਦੇ ਸ਼ਬਦਾਂ ਰਲਣੇ ਇਸ ਭਾਸ਼ਾ ਦੇ ਵਿੱਚ ਸ਼ੁਰੂ ਹੋ ਗਏ। ਬੋਲੀ ਦੇ ਇਸ ਵਿਕਾਸ ਕਾਲ ਨੂੰ ਅਸੀਂ ਚਾਰ ਪੜਾਵਾਂ ਵਿੱਚ ਰੱਖ ਸਕਦੇ ਹਾਂ। ਪਹਿਲਾ ਪੜਾਅ ਗਿਆਰਾਂ ਸੌ ਈਸਵੀ ਤੋਂ ਪੰਦਰਾਂ ਸੌ ਤੱਕ ਤੇ ਦੂਜਾ ਪੜਾਅ ਪੰਦਰਾਂ ਸੌ ਤੋਂ ਸਤਾਰਾਂ ਸੌ ਤੱਕ, ਤੀਜਾ ਪੜਾਅ ਸਤਾਰਾਂ ਸੌ ਤੋਂ ਉੱਨੀ ਸੌ ਤੱਕ ਤੇ ਚੌਥਾ ਉੱਨੀ ਸੌ ਤੋਂ ਹੁਣ ਤੱਕ। ਪਰ ਅਸੀਂ ਗੱਲ ਕਰਾਂਗੇ ਆਦਿ ਤੋਂ ਗੁਰੂ ਕਾਲ ਤੱਕ ਦੀ। ਦਸਵੀਂ ਗਿਆਰ੍ਹਵੀਂ ਸਦੀ ਵਿੱਚ ਪ੍ਰਚਲਿਤ ਲੋਕ ਬੋਲੀਆਂ ਅਪਭ੍ਰੰਸ਼ਾਂ ਵਿੱਚੋਂ ਪੰਜਾਬੀ ਦਾ ਵਿਕਾਸ ਹੋਇਆ। ਇਸ ਸਮੇਂ ਦੀ ਭਾਸ਼ਾ ਨੂੰ ਅਵਹੱਠ ਦਾ ਨਾਂ ਦਿੱਤਾ ਜਾਂਦਾ ਹੈ। ਉਸ ਵੇਲੇ ਦੀ ਭਾਸ਼ਾ ਵੰਨਗੀ ਅਦਹਿਮਾਨ ਦੀ ਰਚਨਾ ਸੰਦੇਹ ਰਾਸ ਮਿਲਦੀ ਹੈ। ਇਸ ਦੀ ਭਾਸ਼ਾ ਅਪਭ੍ਰੰਸ਼ ਪ੍ਰਧਾਨ ਹੈ। ਇਸੇ ਤਰ੍ਹਾਂ ਦਾ ਭਾਸ਼ਾਈ ਸਰੂਪ ਜੋਗੀਆਂ ਦੀ ਭਾਸ਼ਾ ਦਾ ਹੈ, ਜਿਸ ਨੂੰ ਸਾਧ ਭਾਸ਼ਾ ਦਾ ਨਾਂ ਦਿੱਤਾ ਜਾਂਦਾ ਹੈ। ਬਾਰ੍ਹਵੀਂ ਸਦੀ ਵਿੱਚ ਫਰੀਦ ਬਾਣੀ ਦੀ ਭਾਸ਼ਾ ਅਪਭ੍ਰੰਸ਼ ਭਾਸ਼ਾਵਾਂ ਵਿੱਚੋਂ ਹੀ ਪੈਦਾ ਹੁੰਦੀ ਹੈ, ਪਰੰਤੂ ਇਸ ਵਿੱਚ ਪੰਜਾਬੀ ਮੁਹਾਂਦਰਾ ਸਪਸ਼ਟ ਹੈ। ਇਹ ਭਾਸ਼ਾ ਲਹਿੰਦੀ ਮੁਲਤਾਨੀ ਹੈ। ਸੰਦੂਕੜੀ ਦੇ ਅੰਸ਼ ਵੀ ਇਸ ਵਿੱਚ ਮਿਲਦੇ ਹਨ ਅਤੇ ਅਰਬੀ ਫਾਰਸੀ ਦੇ ਵੀ, ਜਿਵੇਂ ਮਲਕ, ਪੁਰਸਲਾਤ, ਸ਼ੈਤਾਨ, ਅੱਲਾ, ਅੱਲਾਹ, ਰੱਬ ਆਦਿ। ਬਾਬਾ ਫਰੀਦ ਜੀ ਦੇ ਪੂਰਵਜ ਭਾਵੇਂ ਕਾਬਲ ਤੋਂ ਹਿੰਦੁਸਤਾਨ ਪ੍ਰਵਾਸ ਕਰਕੇ ਆਏ ਸਨ, ਪਰ ਭਾਰਤੀ ਸੂਫੀ ਪਰੰਪਰਾ ਦੇ ਮੋਢੀ ਸੰਚਾਲਕਾਂ ਵਿੱਚੋਂ ਬਾਬਾ ਫਰੀਦ ਜੀ ਅਹਿਮ ਸਥਾਨ ਰੱਖਦੇ ਹਨ। ਬਾਬਾ ਫਰੀਦ ਜੀ ਨੂੰ ਪੰਜਾਬੀ ਸੂਫੀ ਕਾਵਿ ਦਾ ਆਦਿ ਕਵੀ ਹੋਣ ਦਾ ਮਾਣ ਪ੍ਰਾਪਤ ਹੈ।
ਆਪ ਤੋਂ ਪਹਿਲਾਂ ਲਿਖਤੀ ਪੰਜਾਬੀ ਸਾਹਿਤ ਦਾ ਕੋਈ ਠੋਸ ਪ੍ਰਮਾਣਿਕ ਸਬੂਤ ਨਹੀਂ ਮਿਲਦਾ ਹੈ। ਨਾਥ ਸਾਹਿਤ ਦੇ ਕੁਝ ਇੱਕ ਸੋਮੇ ਅਤੇ ਲੋਕ ਸਾਹਿਤ ਦੀਆਂ ਕੁਝ ਵੰਨਗੀਆਂ ਨੂੰ ਭਾਵੇਂ ਫਰੀਦ ਕਾਲ ਤੋਂ ਪਹਿਲਾਂ ਦੇ ਕਾਲ ਨਾਲ ਜੋੜਿਆ ਜਾਂਦਾ ਰਿਹਾ ਹੈ, ਪਰ ਇਸ ਕਾਲ ਦੇ ਨਾਲ ਹੀ ਇਹਨਾਂ ਦੀ ਇਤਿਹਾਸਕਤਾ ਤੇ ਕਿੰਤੂ ਪਰੰਤੂ ਵੀ ਕੀਤਾ ਜਾਂਦਾ ਰਿਹਾ। ਦੂਜੇ ਪਾਸੇ ਫਰੀਦ ਬਾਣੀ ਪ੍ਰਮਾਣਿਕਤਾ ਦੀ ਕਸੌਟੀ ਤੇ ਖਰੀ ਉਤਰਦੀ ਹੋਈ ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਸੰਕਲਿਤ ਹੋਣ ਦਾ ਮਾਣ ਪ੍ਰਾਪਤ ਕਰਦੀ ਹੈ। ਫਰੀਦ ਜੀ ਨੇ ਆਪਣੇ ਵਿਚਾਰਕ ਪ੍ਰਵਾਹ ਨੂੰ ਆਮ ਲੋਕਾਂ ਵਿੱਚ ਬੋਲੀ ਜਾਣ ਵਾਲੀ ਭਾਸ਼ਾ ਵਿੱਚ ਅੰਕਿਤ ਕੀਤਾ, ਰੂਪਮਾਨ ਕੀਤਾ। ਉਸ ਯੁੱਗ ਵਿੱਚ ਜਦੋਂ ਉਸ ਪੱਧਰ ਦੀ ਸਾਹਿਤਕਾਰੀ ਦਾ ਮਾਧਿਅਮ ਅਰਬੀ, ਫਾਰਸੀ, ਸੰਸਕ੍ਰਿਤ ਤੇ ਹੋਰ ਅਪਭ੍ਰੰਸ਼ ਭਾਸ਼ਾਵਾਂ ਸਨ, ਸ਼ੇਖ ਫਰੀਦ ਜੀ ਦਾ ਇਹ ਕਦਮ ਬਹੁਤ ਇਨਕਲਾਬੀ ਕਿਹਾ ਜਾ ਸਕਦਾ ਹੈ, ਕਿਉਂਕਿ ਉਹਨਾਂ ਦੇ ਸਾਹਮਣੇ ਉਸ ਵੇਲੇ ਬਹੁਤ ਸਾਰੀਆਂ ਚੁਣੌਤੀਆਂ ਸਨ। ਫਰੀਦ ਜੀ ਦੇ ਪਿੱਛੋਂ ਭਗਤ ਕਬੀਰ ਜੀ, ਤੁਲਸੀਦਾਸ, ਗੁਰੂ ਨਾਨਕ ਦੇਵ ਜੀ, ਗੁਰੂ ਅੰਗਦ ਦੇਵ ਜੀ, ਗੁਰੂ ਅਮਰਦਾਸ ਜੀ, ਗੁਰੂ ਅਰਜਨ ਦੇਵ ਜੀ ਅਤੇ ਗੁਰੂ ਤੇਗ ਬਹਾਦਰ ਜੀ ਵਰਗੇ ਮਹਾਂਪੁਰਸ਼ਾਂ ਨੇ ਆਪਣੇ ਅਧਿਆਤਮਿਕ ਚਿੰਤਨ ਦੇ ਪ੍ਰਗਟਾਵੇ ਵਾਸਤੇ ਫਰੀਦ ਜੀ ਵਾਲੇ ਸ਼ਲੋਕ ਮਾਧਿਅਮ ਨੂੰ ਬੜੀ ਸਫਲਤਾ ਨਾਲ ਵਰਤਿਆ ਹੈ। ਇਸ ਤਰ੍ਹਾਂ ਫਰੀਦ ਜੀ ਨੇ ਮਗਰਲੇ ਸੰਤਾਂ, ਸੂਫੀਆਂ, ਗੁਰੂਆਂ ਅਤੇ ਸਾਹਿਤਕਾਰਾਂ ਨੂੰ ਆਮ ਬੋਲੀ ਵੱਲੋਂ ਬੋਲੀ ਜਾਂਦੀ ਭਾਸ਼ਾ ਪੰਜਾਬੀ ਵਿੱਚ ਸਾਹਿਤ ਸਿਰਜਣਾ ਕਰਨ ਲਈ ਪ੍ਰੇਰਣਾ ਦਿੱਤੀ। ਫਰੀਦ ਜੀ ਦਾ ਪਹਿਲਾ ਰਚਿਆ ਭਗਤੀ ਸਾਹਿਤ ਲੋਕ ਬੋਲੀ ਤੋਂ ਦੂਰ ਰਿਹਾ। ਇਸ ਦਾ ਇਸ ਗੱਲ ਦਾ ਮਾਣ ਬਾਬਾ ਫਰੀਦ ਜੀ ਨੂੰ ਹੈ ਕਿ ਉਹਨਾਂ ਨੇ ਲੋਕ ਬੋਲੀ ਵਿੱਚ ਆਪਣੇ ਵਿਚਾਰ ਪੇਸ਼ ਕਰਕੇ ਪੰਜਾਬੀ ਭਾਸ਼ਾ ਨੂੰ ਸਾਹਿਤ ਦਾ ਮਾਧਿਅਮ ਬਣਾ ਦਿੱਤਾ। ਇਸ ਰਾਹੀਂ ਉਚਿਤ ਡੂੰਘੇ ਦਾਰਸ਼ਨਿਕ, ਅਧਿਆਤਮਿਕ, ਸਮਾਜਿਕ ਅਤੇ ਸੱਭਿਆਚਾਰਕ ਵਿਸ਼ਿਆਂ ਨੂੰ ਕਲਮਬੰਦ ਕਰਕੇ ਪੰਜਾਬੀ ਭਾਸ਼ਾ ਦਾ ਸਿਰ ਮਾਣ ਨਾਲ ਉੱਚਾ ਕਰ ਦਿੱਤਾ ਤੇ ਟਕਸਾਲੀ ਸਿਖਰ ਤੇ ਪਹੁੰਚਾ ਦਿੱਤਾ। ਫਰੀਦ ਜੀ ਨੇ ਬਾਰ੍ਹਵੀਂ ਸਦੀ ਵਿੱਚ ਪੰਜਾਬੀ ਬੋਲੀ ਵਿੱਚ ਅਜਿਹੀ ਅਨੂਠੀ ਤੇ ਅਦੁੱਤੀ ਰਚਨਾ ਰਚੀ, ਜਿਸ ਦੇ ਸੰਦੇਸ਼ ਤੇ ਸੰਗੀਤ ਦੀਆਂ ਮਨੋਹਰ ਧੁਨਾਂ, ਮਨੋਹਰ ਸੁਰਾਂ ਨਾਲ ਇਹ ਧਰਤੀ ਅੱਜ ਵੀ ਗੁੰਜਾਇਮਾਨ ਹੈ। ਜਦੋਂ ਅਸੀਂ ਪੰਜਾਬੀ ਸੂਫੀ ਕਾਵਿ ਵਿੱਚ ਫਰੀਦ ਬਾਣੀ ਦੇ ਸਥਾਨ ਬਾਰੇ ਗੱਲ ਕਰਦੇ ਹਾਂ, ਤਾਂ ਇਹ ਤੱਥ ਦ੍ਰਿਸ਼ਟੀ ਗੋਚਰ ਰੱਖਣਾ ਬਹੁਤ ਜ਼ਰੂਰੀ ਹੈ ਕਿ ਬਾਬਾ ਫਰੀਦ ਜੀ ਦੇ ਸਮੇਂ ਅਰਬ, ਈਰਾਨ ਵਿੱਚ ਸੂਫੀ ਦਰਸ਼ਨ ਤੇ ਸੂਫੀ ਸਿਧਾਂਤ ਆਪਣੀ ਚਰਮ ਸੀਮਾ ਨੂੰ ਛੂਹ ਰਹੇ ਸਨ। ਭਾਰਤ ਵਿੱਚ, ਖਾਸ ਕਰਕੇ ਪੰਜਾਬ ਵਿੱਚ ਸੂਫੀਆਂ ਨੇ ਉਹੀ ਕਾਰਜ ਨਿਭਾਉਣਾ ਸੀ ਤੇ ਸੱਤ ਜੋ ਸੱਤਵੀਂ ਅੱਠਵੀਂ ਸਦੀ ਵਿੱਚ ਮੁੱਢਲੇ ਸੂਫੀਆਂ ਨੇ ਅਰਬ, ਈਰਾਨ ਵਿੱਚ ਨਿਭਾਇਆ। ਇਸ ਲਈ ਬਾਬਾ ਫਰੀਦ ਜੀ ਦਾ ਦੌਰ ਪੰਜਾਬੀ ਸੂਫੀ ਵਿਚਾਰਧਾਰਾ ਦਾ ਪ੍ਰਾਰੰਭਿਕ ਪੜਾਅ ਹੋਣਾ ਸੁਭਾਵਿਕ ਹੈ ਅਤੇ ਉਹ ਇਸ ਇਤਿਹਾਸਕ ਪੜਾਅ ਦੇ ਮੁੱਢਲੇ ਸੂਫੀ ਮੰਨੇ ਜਾਂਦੇ ਹਨ।
ਜੀ। ਪੰਜਾਬ ਵਿੱਚ ਉਹਨਾਂ ਤੋਂ ਪਹਿਲਾਂ ਤੇ ਬਾਅਦ ਵਿੱਚ ਸ਼ਾਇਦ ਹੀ ਕਿਸੇ ਹੋਰ ਸੂਫੀ ਦਰਵੇਸ਼ ਨੂੰ ਇੰਨੀ ਪ੍ਰਸਿੱਧੀ ਅਤੇ ਮਕਬੂਲੀਅਤ ਪ੍ਰਾਪਤ ਹੋਈ ਹੋਵੇ ਜਿੰਨੀ ਕਿ ਬਾਬਾ ਫਰੀਦ ਜੀ ਨੂੰ ਪ੍ਰਾਪਤ ਹੋਈ। ਜਿੱਥੋਂ ਤੱਕ ਪੰਜਾਬੀ ਬੋਲੀ ਅਤੇ ਸਾਹਿਤ ਦਾ ਸੰਬੰਧ ਹੈ ਤਾਂ ਬਾਬਾ ਫਰੀਦ ਜੀ ਹੱਕੀ ਤੌਰ ਤੇ ਇਸ ਦੇ ਪਿਤਾਮਾ ਮੰਨੇ ਜਾ ਸਕਦੇ ਹਨ। ਪੰਦਰਵੀਂ ਤੇ ਸੋਲ੍ਹਵੀਂ ਸਦੀ ਸਮੂਹ ਭਾਰਤੀ ਭਾਸ਼ਾਵਾਂ ਦਾ ਸੁਨਹਿਰੀ ਕਾਲ ਹੈ। ਇਸ ਵੇਲੇ ਪੰਜਾਬੀ ਭਾਸ਼ਾ ਅਤੇ ਸਾਹਿਤ ਦਾ ਬਹੁਪੱਖੀ ਵਿਕਾਸ ਹੋਇਆ। ਪੰਜਾਬੀ ਸਾਹਿਤ ਵਿੱਚ ਗੁਰਮਤਿ ਕਿੱਸਾ, ਗੁਰਮਤਿ ਕਾਵਿ, ਕਿੱਸਾ, ਸੂਫੀ, ਵਾਰ ਅਤੇ ਸਾਖੀ ਸਾਹਿਤ ਰਚਿਆ ਗਿਆ। ਇੱਕ ਪਾਸੇ ਵਿਦੇਸ਼ੀ ਹਾਕਮਾਂ ਦੀ ਫਾਰਸੀ ਬੋਲੀ ਲੋਕ ਬੋਲੀਆਂ ਨੂੰ ਹਾਸ਼ੀਏ ਤੇ ਧੱਕ ਰਹੀ ਸੀ, ਦੂਜੇ ਪਾਸੇ ਪੰਡਤ ਵਰਗ ਲੋਕ ਬੋਲੀਆਂ ਨੂੰ ਗੰਵਾਰ ਆਖ ਕੇ ਰੱਦ ਕਰ ਰਿਹਾ ਸੀ। ਇਸ ਸਥਿਤੀ ਵਿੱਚ ਗੁਰੂਆਂ ਨੇ ਲੋਕ ਬੋਲੀਆਂ ਨੂੰ ਅਪਣਾਇਆ। ਭਾਸ਼ਾਈ ਪੱਖ ਤੋਂ ਆਦਿ ਗ੍ਰੰਥ ਦੀ ਭਾਸ਼ਾ ਉੱਤਰੀ ਭਾਰਤ ਦੀਆਂ ਭਾਸ਼ਾਵਾਂ ਲਹਿੰਦੀ, ਖੜੀ ਬੋਲੀ, ਸੰਦੂਕੜੀ, ਪਹਾੜੀ, ਮਾਝੀ, ਬਾਂਗੜੀ, ਬਾਂਗਰੂ, ਰਾਜਸਥਾਨੀ, ਸਿੰਧੀ, ਬ੍ਰਿਜ, ਅਵਧ, ਬਿਹਾਰੀ ਆਦਿ ਦਾ ਖਜ਼ਾਨਾ ਹੈ। ਭਾਈ ਗੁਰਦਾਸ ਦੀਆਂ ਵਾਰਾਂ ਇਸ ਖਜ਼ਾਨੇ ਦਾ ਭੰਡਾਰ ਹੋਰ ਵਿਸ਼ਾਲ ਕਰਦੀਆਂ ਹਨ। ਮੈਂ ਸ਼ਾਰਟਕਟ ਕਰ ਲੈਣਾ। ਪੰਜਾਬੀ ਦੀਆਂ ਉਪਭਾਸ਼ਾਵਾਂ। ਪਹਿਲਾਂ ਉਪਭਾਸ਼ਾਵਾਂ ਦਾ ਸੰਕਲਪ ਭੂਗੋਲਿਕ ਖੇਤਰ ਨਾਲ ਹੀ ਜੋੜਿਆ ਜਾਂਦਾ ਸੀ, ਪਰ ਹੁਣ ਉਪਭਾਸ਼ਾਵਾਂ ਦੀ ਸਥਾਪਨਾ ਸਮਾਜਿਕ ਸ਼੍ਰੇਣੀਆਂ ਦੇ ਆਧਾਰ ਤੇ ਕੀਤੀ ਜਾਂਦੀ ਹੈ। ਇਸ ਲਈ ਖੇਤਰੀ ਉਪਭਾਸ਼ਾ ਅਤੇ ਸਮਾਜ ਉਪਭਾਸ਼ਾ ਦੇ ਰੂਪ ਭੇਦ ਵੀ ਪ੍ਰਚਲਿਤ ਹਨ। ਵੈਸੇ ਉਪਭਾਸ਼ਾ ਦੇ ਸੰਕਲਪ ਦੀ ਚੇਤਨਾ ਬਹੁਤ ਪੁਰਾਣੀ ਹੈ। ਮੈਂ ਗੁਰਖੀ ਗੁਰਮੁਖੀ ਲਿਪੀ ਦੇ ਵਿਕਾਸ ਤੇ ਨਿਕਾਸ ਤੇ ਆ ਜਾਂਦਾ ਲਾਸਟ ਤੇ। ਗੁਰਮੁਖੀ ਲਿਪੀ ਬਾਰੇ ਬਹੁਤ ਮਤਭੇਦ ਨੇ, ਸਾਰੇ ਲੇਖਕ ਜਾਣਦੇ ਨੇ ਕਿ ਵੱਖ-ਵੱਖ ਲੇਖਕਾਂ ਦੀ, ਵੱਖ-ਵੱਖ ਵਿਦਵਾਨਾਂ ਦੀ, ਵੱਖ-ਵੱਖ ਆਲੋਚਕਾਂ ਦੀ ਵੱਖ-ਵੱਖ ਰਾਏ ਹੈ। ਗੁਰਮੁਖੀ ਲਿਪੀ ਬਾਰੇ ਵੱਖ-ਵੱਖ ਵਿਦਵਾਨਾਂ ਨੇ ਆਪੋ ਆਪਣੇ ਤਰੀਕੇ ਨਾਲ ਖੋਜ ਕੀਤੀ। ਜਿਵੇਂ ਤਰਲੋਚਨ ਸਿੰਘ ਬੇਦੀ ਨੇ ਲਿਖਿਆ ਹੈ ਕਿ ਅਸਲੀਅਤ ਇਹ ਹੈ ਕਿ ਗੁਰੂ ਅੰਗਦ ਦੇਵ ਜੀ ਦੇ ਸਮੇਂ ਤੋਂ ਬਹੁਤ ਪਹਿਲਾਂ ਦਸਵੀਂ ਸਦੀ ਤੋਂ ਗੁਰਮੁਖੀ ਆਪਣੇ ਪ੍ਰਥਮ ਰੂਪ ਵਿੱਚ ਵਰਤੀਂਦੀ ਆ ਰਹੀ ਸੀ। ਪ੍ਰੋਫੈਸਰ ਪ੍ਰੀਤਮ ਸਿੰਘ ਅਨੁਸਾਰ ਸਿੱਖ ਸਾਹਿਤ ਵਿੱਚ ਸਭ ਤੋਂ ਪਹਿਲਾ ਹਵਾਲਾ ਬਾਬਾ ਮੋਹਨ ਸਿੰਘ ਜੀ ਦੇ ਨਾਂ ਹੇਠ ਮਿਲਦੀ ਇੱਕ ਪੋਥੀ ਵਿੱਚ ਮਿਲਦਾ ਹੈ, ਗੁਰੂ ਅੰਗਦ ਗੁਰਮੁਖੀ ਅੱਖਰ ਬਣਾਏ। ਪ੍ਰੀਤਮ ਸਿੰਘ ਨੇ ਇੱਕ ਹੋਰ ਮਤ ਵੀ ਦਿੱਤਾ ਹੈ ਕਿ ਅਸੀਂ ਕਿਸੇ ਕੰਕਨ ਕਵੀ ਦੀ ਅਣਛਪੀ ਰਚਨਾ ਵਿੱਚ ਲਿਖਿਆ ਹੈ, ਗੁਰਮੁਖੀ ਅੱਖਰ ਗੁਰੂ ਨਾਨਕ ਜੀ ਬਣਾਏ। ਇੱਕ ਹੋਰ ਮਤ ਭਾਈ ਕੇਸਰ ਸਿੰਘ ਛਿੱਬਰ ਦੇ ਗ੍ਰੰਥ ਬੰਸਾਵਲੀ ਨਾਮਾ ਵਿੱਚ ਜੋੜਿਆ ਜਾਂਦਾ ਹੈ। ਪਰ ਅਖੀਰ ਵਿੱਚ ਕਿਹਾ ਜਾ ਸਕਦਾ ਹੈ ਕਿ ਹੋਈ ਕੁੱਲ ਖੋਜ ਦੇ ਆਧਾਰ ਤੇ ਆਲੋਚਕ ਜਿਹੜੇ ਬਾਹਰਲੇ ਸੀ, ਗ੍ਰੀਸਨ ਜਾਂ ਮਿਸਟਰ ਮੈਕਾਲਫ, ਉਹਨਾਂ ਦੇ ਆਧਾਰ ਤੇ ਜਾਂ ਬਾਕੀ ਜਿਹੜੀ ਮੋਹਨ ਸਿੰਘ ਦੀਵਾਨਾ ਉਹਨਾਂ ਤੋਂ ਬਾਅਦ ਖੋਜ ਕੀਤੀ ਗਈ, ਇਹ ਮੰਨ ਲਿਆ ਗਿਆ ਕਿ ਗੁਰਮੁਖੀ ਲਿਪੀ ਦਾ ਜਿਹੜਾ ਸੁਧਾਰ ਸੀ, ਜਿਹੜਾ ਵਿਕਾਸ ਸੀ, ਜਿਹੜਾ ਪੜ੍ਹਨਯੋਗ ਸੀ, ਜਿਹੜੀਆਂ ਹੋਰ ਲਿਪੀਆਂ ਦੇ ਵਿੱਚੋਂ ਉਹਦੇ ਅੰਸ਼, ਉਹਦੇ ਅੰਗ, ਉਹਦੇ ਚਿੰਨ੍ਹ ਲੈ ਕੇ ਗੁਰੂ ਅੰਗਦ ਦੇਵ ਜੀ ਨੇ ਇਸ ਨੂੰ ਰੂਪਮਾਨ ਕੀਤਾ, ਸਾਡੇ ਸਾਰਿਆਂ ਲਈ ਬਣਾਇਆ ਗੁਰਮੁਖੀ ਪੜ੍ਹਨ ਲਈ। ਤੇ ਬਾਕੀ ਟਾਈਮ ਹੋ ਗਿਆ, ਗੱਲਾਂ ਮੈਂ ਹੋਰ ਕਰ ਸਕਦਾ ਪਰ ਨਹੀਂ ਕਰਾਂਗਾ।
ਹਾਂ, ਇੱਕ ਸਵਾਲ।
ਸਤਿ ਸ੍ਰੀ ਅਕਾਲ।
ਹਾਂਜੀ, ਸਤਿ ਸ਼੍ਰੀ ਅਕਾਲ, ਧੰਨਵਾਦ ਜੀ, ਬਹੁਤ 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 ਧੰਨਵਾਦ।
ਵੀਰ ਜੀ, ਹੈਲੋ।
ਰੀਲ ਸਾਹਿਬ, ਰਹਿਲ ਸਾਹਿਬ ਰਾਦਰ,
ਸ਼ਿੰਦਰਪਾਲ ਜੀ, ਸ਼ਿੰਦਰ ਮੇਰਾ ਮੋਬਾਈਲ
ਜੇ ਮੈਂ ਸਹੀ ਸਮਝਿਆ ਤੇ ਗੁਰੂ ਨਾਨਕ ਸਾਹਿਬ ਦੀ ਭਾਸ਼ਾ ਸਿਮਰਿਤ ਪੰਜਾਬੀ ਭਾਸ਼ਾ ਕਹੀ ਜਾ ਸਕਦੀ ਹੈ, ਔਰ ਗੁਰੂ ਨਾਨਕ ਸਾਹਿਬ ਨੇ ਆਪਣੀ ਬਾਣੀ ਦੀ ਰਚਨਾ ਜਿਹੜੀਆਂ ਭਾਸ਼ਾਵਾਂ ਤੁਸੀਂ ਬਿਆਨ ਕੀਤੀਆਂ ਉਹਦੇ ਵਿੱਚ ਕੀਤੀ, ਪਰ ਗੁਰੂ ਨਾਨਕ ਸਾਹਿਬ ਨੇ ਰਾਜ ਭਾਸ਼ਾ ਵੀ ਰੱਦ ਕੀਤੀ ਤੇ ਜਿਹੜੀ ਫਲਸਫੇ ਦੀ ਭਾਸ਼ਾ ਭਾਸ਼ਾ ਸੀ ਸੰਸਕ੍ਰਿਤ, ਉਹਨੂੰ ਵੀ ਕਰਕੇ ਰੱਦ ਕਰਕੇ ਲੋਕਾਂ ਦੀ ਭਾਸ਼ਾ, ਇਹਦੇ ਬਾਰੇ ਥੋੜ੍ਹਾ ਜਿਹਾ ਚਾਨਣਾ ਹੋਰ ਪਾ ਦਿਓ।
ਨਾਲ ਦੇ ਨਾਲ ਕਿਹੜੀ ਫੇਸਬੁੱਕ ਤੇ ਆ ਰਿਹਾ? ਫੇਸਬੁੱਕ ਤੇ ਕਿੱਥੇ ਆ ਰਿਹਾ? ਪੇਜ ਕੀ?
ਬਹੁਤ ਵਧੀਆ ਗੱਲ ਹੈ, ਬਹੁਤ ਵਧੀਆ ਪ੍ਰਸ਼ਨ ਹੈ। ਹੋ ਸਕਦਾ ਮੈਂ ਵਿੱਚ ਨਾ ਲੈ ਕੇ ਆਉਂਦਾ, ਜੀ ਤਾਂ ਕਰਦਾ ਸੀ ਕਿ ਬੋਲਾਂ ਲੋਟ ਹੋਰ ਥੋੜ੍ਹੇ ਜਿਹੇ ਦਵਾਂ, ਪਰ ਸਮੇਂ ਦੀ ਘਾਟ ਕਾਰਨ, ਕਿਉਂਕਿ ਐਡਾ ਵੱਡਾ ਫਲਸਫਾ ਕਹਿਣਾ, ਸਮਝਾਉਣਾ, ਉਹਦੇ ਲਈ ਟਾਈਮ ਚਾਹੀਦਾ, ਤੇ ਮੇਰਾ ਬੌਧਿਕ ਪੱਧਰ ਵੀ ਜਿਹੜਾ ਮੈਂ ਤੁਹਾਨੂੰ ਦੱਸਿਆ ਕੋਈ ਉਸ ਤਰ੍ਹਾਂ ਦਾ ਵਿਸ਼ਾਲ ਨਹੀਂ, ਪਰ ਉਸ ਵੇਲੇ ਬਹੁਤ ਵੱਡੀ ਚੁਣੌਤੀ ਸੀ, ਜਿਵੇਂ ਤੁਸੀਂ ਕਿਹਾ ਗੁਰੂ ਸਾਹਿਬ ਵੱਲ। ਬੋਲੀ ਉਹੀ ਕਾਮਯਾਬ ਹੁੰਦੀ ਆ। ਗੁਰੂ ਸਾਹਿਬ ਸਿਰਫ ਇੱਕ ਧਾਰਮਿਕ ਗੁਰੂ ਨਹੀਂ ਸੀ, ਇੱਕ ਕਿਸਮ ਦੇ ਫਿਲਾਸਫਰ ਵੀ ਸੀ ਕਿ ਜੇ ਜਿਹੜੀਆਂ ਦੂਜੀਆਂ ਭਾਸ਼ਾਵਾਂ ਨੇ ਦਾ ਹਾਲ ਹੋ ਰਿਹਾ ਸੀ, ਉਹ ਵੀ ਗੁਰੂ ਸਾਹਿਬ ਨੂੰ ਪਤਾ ਸੀ, ਆਉਣ ਵਾਲੇ ਸਮੇਂ ਦਾ ਵੀ ਪਤਾ ਸੀ। ਗੁਰੂ ਸਾਹਿਬ ਕਹਿੰਦੇ ਸੀ ਕੋਈ ਇਹੋ ਜਿਹਾ ਗ੍ਰੰਥ, ਕੋਈ ਇਹੋ ਜਿਹਾ ਕਾਵਿ, ਕੋਈ ਇਹੋ ਜਿਹਾ ਸੁਨੇਹਾ ਸਰਬ ਸਾਂਝਾ ਸਾਰੇ ਲੋਕਾਂ ਨੂੰ ਦਿੱਤਾ ਜਾਵੇ ਜਿਹੜਾ ਲੋਕਾਂ ਦੀ ਬੋਲੀ 'ਚ ਹੋਵੇ, ਜਿਹੜਾ ਲੋਕਾਂ ਦੀ ਗੱਲ ਕਰਦਾ ਹੋਵੇ। ਉਹਦਾ ਕਾਰਨ ਇਹੀ ਹੈ ਵੀ ਗੁਰੂ ਸਾਹਿਬ ਦਾ ਮਿਸ਼ਨ ਹੀ ਇਹ ਸੀ, ਦੱਬੇ ਕੁਚਲੇ ਲੋਕਾਂ ਨੂੰ ਜਾਂ ਉਹ ਲੋਕਾਂ ਨੂੰ ਜਿਨ੍ਹਾਂ ਨੂੰ ਹਾਸ਼ੀਏ ਤੇ ਧੱਕ ਦਿੰਦਾ ਦਿੱਤਾ ਜਾਂਦਾ, ਉਹਦੇ ਵਿੱਚ ਬੋਲੀਆਂ ਵੀ ਸ਼ਾਮਲ ਸੀ। ਉਸ ਬੋਲੀ ਨੂੰ ਵਡਿਆਈ ਦਿੱਤੀ ਜਾਵੇ। ਗੁਰੂ ਸਾਹਿਬ ਦੀ ਬੋਲੀ ਆਪ ਇਹ ਸੀ, ਉਸ ਬੋਲੀ ਨੂੰ ਵਡਿਆਈ ਦੇ ਕੇ ਤੇ ਸਮੇਂ ਦੇ ਹਾਣ ਦੇ ਕਰਕੇ ਗੁਰੂ ਗ੍ਰੰਥ ਸਾਹਿਬ ਦੇ ਰੂਪ ਦੇ ਵਿੱਚ ਸਾਡੇ ਸਾਰਿਆਂ ਦੇ ਅੱਗੇ ਪੇਸ਼ ਕੀਤਾ।
ਧੰਨਵਾਦ ਜੀ। ਹਾਂਜੀ ਸਰ, ਡਾਕਟਰ ਅਵਤਾਰ ਸਿੰਘ ਜੀ।
ਜਿਹੜੀ ਮੈਂ ਸਿਰਫ ਇੱਕ ਗੱਲ ਐਡ ਕਰਕੇ ਸਵਾਲ ਕਰਨਾ ਚਾਹੁੰਦਾ ਹਾਂ। ਗੁਰੂ ਨਾਨਕ ਸਾਹਿਬ ਦਾ ਜਿਹੜਾ ਪ੍ਰਚਾਰ ਦਾ ਢੰਗ ਸੀ, ਉਹ ਜਿਸ ਜਗ੍ਹਾ ਤੇ ਗਏ ਉਹਨਾਂ ਨੇ ਉਸ ਜਗ੍ਹਾ ਦੀ ਬੋਲੀ ਵਰਤੀ।
ਜੀ।
ਕੀ ਇਹ ਕਹਿ ਸਕਦੇ ਹਾਂ ਕਿ ਗੁਰੂ ਨਾਨਕ ਸਾਹਿਬ ਦੀ ਬਾਣੀ ਵਿੱਚ ਪੰਜਾਬੀ ਦੀਆਂ ਬੋਲੀਆਂ ਦੇ ਜਿਹੜੇ ਵੱਖ-ਵੱਖ ਰੂਪ ਸੀਗੇ, ਉਹ ਸਾਰੇ ਵੇਖਣ ਨੂੰ ਮਿਲਦੇ ਆ ਗੁਰੂ ਗ੍ਰੰਥ ਸਾਹਿਬ ਦੇ ਵਿੱਚ?
ਨਹੀਂ, ਮੈਂ ਇਸ ਵਿਸ਼ੇ ਤੇ ਬਹੁਤ ਸਟੱਡੀ ਨਹੀਂ ਕਰੀ, ਮੈਂ ਕਹਿ ਵੀ ਨਹੀਂ ਸਕਦਾ ਇਸ ਵਿਸ਼ੇ ਤੇ, ਪਰ ਮੈਨੂੰ ਇਹ ਪਤਾ ਵੀ ਗੁਰੂ ਗ੍ਰੰਥ ਸਾਹਿਬ ਦੀ ਜਿਹੜੀ ਸਿਰਜਣਾ ਉਹਦੇ ਵਿੱਚ ਲਿਪੀ ਚਾਹੇ ਪੰਜਾਬੀ ਵਰਤੀ ਗਈ, ਪਰ ਉਹ ਬੋਲੀਆਂ ਜਿੱਥੋਂ ਵੀ ਉਹਨਾਂ ਨੇ ਲਈਆਂ ਗਈਆਂ, ਜਿਹੜੀ ਵੀ ਭਾਸ਼ਾ ਦੇ ਵਿੱਚੋਂ ਲਈਆਂ ਗਈਆਂ, ਉਹ ਉਵੇਂ ਦੀਆਂ ਉਵੇਂ ਹੀ ਉਹਨਾਂ ਭਾਸ਼ਾਵਾਂ ਦੇ ਵਿੱਚ ਰੱਖੀਆਂ ਗਈਆਂ ਤੇ ਪਰ ਉਹਨਾਂ ਨੂੰ ਗੁਰਮੁਖੀ ਲਿਪੀ ਦੇ ਵਿੱਚ ਜ਼ਰੂਰ ਲਿਖਿਆ ਗਿਆ,
ਲਿਪੀ।
ਲਿਪੀ ਅੰਤਰ ਹੋਇਆ।
ਅਗਲਾ ਕੁਐਸਚਨ ਜੀ, ਹੋਰ ਸਵਾਲ?
ਸਵਾਲ ਕਰਨਾ ਕੋਈ ਹੋਰ?
ਬਹੁਤ ਖੂਬਸੂਰਤ ਤਰੀਕੇ ਦੇ ਨਾਲ ਬਿਆਨ ਕੀਤਾ।
ਇੱਕ ਮੇਰਾ ਸਵਾਲ ਹੈਗਾ ਜੀ। ਮੈਂ ਮੈਂ ਅਹ, ਦਲਜਿੰਦਰ ਜੀ, ਤੁਸੀਂ ਬਹੁਤ ਵਧੀਆ ਪਰਚਾ ਪੜ੍ਹਿਆ। ਡਾਕਟਰ ਅਵਤਾਰ ਸਿੰਘ ਜੀ ਨੇ ਖਾਸ ਤੌਰ ਤੇ ਤੁਹਾਨੂੰ ਕੰਪਲੀਮੈਂਟ ਦਿੱਤੇ ਨੇ, ਤੇ ਮੈਂ ਪੁੱਛਣਾ ਚਾਹੁੰਦਾ ਕਿ ਤੁਸੀਂ ਅਹ, ਬੋਲੀ ਦੇ ਇਤਿਹਾਸ ਤੇ ਇੰਨੀ ਲੰਮੀ ਖੋਜ ਕੀਤੀ, ਕੀ ਤੁਸੀਂ ਸਮਝਦੇ ਹੋ ਕਿ ਬੋਲੀ ਤੇ ਸਾਹਿਤ ਵੱਖੋ ਵੱਖ ਨੇ?
ਨਹੀਂ, ਸਾਹਿਤ ਦਾ ਬਹੁਤ ਵੱਡਾ ਯੋਗਦਾਨ ਹੁੰਦਾ ਕਿਸੇ ਬੋਲੀ 'ਚ। ਸਾਡੇ ਕੋਲ ਅੱਜ ਜੇ ਕੁਝ ਪਹੁੰਚਿਆ ਹੋਇਆ ਸਾਡੇ ਪੁਰਖਿਆਂ ਦਾ, ਸਾਡੇ ਵੱਡਿਆਂ ਦਾ, ਉਹ ਮੈਨੂੰ ਲੱਗਦਾ ਸਾਹਿਤ ਦੇ ਰੂਪ ਦੇ ਵਿੱਚ ਹੀ ਹੈ। ਅੱਜ ਵੀ ਜੇ ਅਸੀਂ ਇੱਥੇ ਇਕੱਤਰ ਹੋਏ ਹਾਂ, ਅਸੀਂ ਬੈਠੇ ਹਾਂ, ਤਾਂ ਉਹਦਾ ਜਿਹੜਾ ਮੁੱਢ ਬੰਦ ਹੈ, ਉਹਦਾ ਜਿਹੜਾ ਕੇਂਦਰ ਬਿੰਦੂ ਹੈ, ਉਹ ਸਾਹਿਤ ਹੀ ਹੈ। ਉਹ ਸਾਹਿਤ ਦੇ ਰੂਪ ਵਿੱਚ, ਗੁਰਮਤਿ ਸਾਹਿਤ ਦੇ ਰੂਪ ਵਿੱਚ ਸਾਡੇ ਕੋਲ ਸਭ ਤੋਂ ਵੱਡਾ ਜਿਹੜਾ ਸੁਨੇਹਾ ਹੈ, ਜਿਹੜੀ ਵੱਡੀ ਵਿਚਾਰਧਾਰਾ ਹੈ, ਉਹ ਸ੍ਰੀ ਗੁਰੂ ਗ੍ਰੰਥ ਸਾਹਿਬ ਹੈ। ਅਸੀਂ ਚਾਹੇ ਦੁਨੀਆ 'ਚ ਕਿੱਥੇ ਬੈਠੀਏ, ਪੰਜਾਬੀਆਂ ਨੂੰ ਜਿਹੜਾ ਊੜੇ ਦੇ ਨਾਲ ਜੋੜਨ ਦਾ ਸਭ ਤੋਂ ਪਹਿਲਾ ਜਿਹੜਾ ਕਾਰਜ ਕਰਦਾ ਕਿਤੇ ਵੀ ਜਾ ਕੇ, ਚਾਹੇ ਉਹ ਸਾਡੀ ਉੱਥੇ ਦੀ ਧਰਤੀ ਹੋਵੇ, ਚਾਹੇ ਬਾਹਰਲੀ ਧਰਤੀ ਹੋਵੇ, ਉਸ ਤੋਂ ਬਾਅਦ ਅਸੀਂ ਜਿੱਥੇ ਮਰਜ਼ੀ ਚਲੇ ਜਾਈਏ, ਅਕਾਦਮੀਆਂ, ਸਭਾਵਾਂ, ਸੰਸਥਾਵਾਂ ਬਾਅਦ ਚ ਬਣਦੀਆਂ ਨੇ, ਜਿੱਥੇ ਚਾਰ ਬੰਦੇ, ਚਾਰ ਭਾਈਚਾਰੇ, ਚਾਰ ਪਰਿਵਾਰ ਇਕੱਠੇ ਹੁੰਦੇ ਨੇ, ਉਹ ਸਭ ਤੋਂ ਪਹਿਲਾਂ ਸ਼ਬਦ ਗੁਰੂ ਨੂੰ ਲਿਆਉਂਦੇ ਨੇ। ਸਾਰੇ ਦਾ ਸਾਰਾ ਸ਼ਬਦ ਗੁਰੂ ਹੀ ਜਿਹੜਾ ਹੈ ਉਹ ਸਾਹਿਤ ਹੈ, ਉਹ ਗੁਰਮਤਿ ਸਾਹਿਤ ਹੈ, ਉੱਚ ਪਾਏ ਦਾ ਸਾਹਿਤ ਹੈ, ਸਰਬ ਸਾਂਝਾ ਸੁਨੇਹਾ ਦਿੰਦਾ ਹੈ। ਤੇ ਮੈਨੂੰ ਲੱਗਦਾ ਦੁਨੀਆ ਦੀਆਂ ਵੱਡੀਆਂ ਭਾਸ਼ਾਵਾਂ ਦੇ ਵਿੱਚ ਕੋਈ ਐਡਾ ਵੱਡਾ ਸੁਨੇਹਾ ਸਾਹਿਤ ਦੇ ਰੂਪ ਦੇ ਵਿੱਚ ਹੋਰ ਭਾਸ਼ਾਵਾਂ 'ਚ ਨਹੀਂ ਦਿੱਤਾ ਗਿਆ ਹੋਣਾ ਜਿੱਡਾ ਵੱਡਾ ਪੰਜਾਬੀ ਭਾਸ਼ਾ 'ਚ ਦਿੱਤਾ ਗਿਆ।
ਧੰਨਵਾਦ ਜੀ। ਮੇਰਾ ਖਿਆਲ ਹੈ ਕਿ ਦਲਜਿੰਦਰ ਸਿੰਘ ਰਹਿਲ ਹੋਣਾਂ ਨੇ ਜਿਵੇਂ ਆਪਣੇ ਆਪ ਨੂੰ ਬਿਆਨ ਕੀਤਾ ਸੀਗਾ, ਉਹ ਤੋਂ ਬਿਲਕੁਲ ਉਲਟ ਵਿਦਵਾਨ ਇੰਨੇ ਵਧੀਆ ਤਰੀਕੇ ਦੇ ਨਾਲ, ਇੰਨੇ ਸੌਖੇ ਤਰੀਕੇ ਨਾਲ ਨਹੀਂ ਸਮਝਾ ਸਕਦੇ ਜਿਵੇਂ ਇਹਨੇ ਸਮਝਾਇਆ। ਮੈਂ ਸਮਝਦਾ ਤੁਸੀਂ ਬਹੁਤ ਵੱਡੇ ਖੁਦ ਵਿਦਵਾਨ ਨੇ।
ਮੈਂ ਇੱਕ ਹੋਰ ਵੀ ਇਨਸਾਫ ਤੁਹਾਡੇ ਸਾਰਿਆਂ ਦੇ ਨਾਲ ਇੱਕ ਮਿੰਟ ਦੇ ਵਿੱਚ ਇੱਥੇ ਕਰ ਲੈਣਾ, ਕਿਉਂਕਿ ਅਸੀਂ ਵਿਦੇਸ਼ੀ ਧਰਤੀਆਂ ਤੇ ਬੈਠੇ ਹਾਂ, ਬਹੁਤ ਸਾਰੀਆਂ ਮਾਵਾਂ ਨੇ ਜਿਹੜੀਆਂ ਇੱਥੇ ਬੈਠੀਆਂ ਨੇ, ਜਿਨ੍ਹਾਂ ਨੇ ਅੱਗੇ ਪੀੜ੍ਹੀ ਨੂੰ ਪੰਜਾਬੀ ਦੇ ਕੇ ਜਾਣੀ, ਅਸੀਂ ਸਾਰਿਆਂ ਨੇ ਵੀ ਦੇ ਕੇ ਜਾਣਾ, ਸਾਡਾ ਫਰਜ਼ ਵੀ ਹੈ ਕਿ ਮੈਨੂੰ ਜਿਹੜੀ ਇਹ ਗੁਰਮੁਖੀ ਦੀ ਲਗਨ, ਪੰਜਾਬੀ ਦੀ ਲਗਨ ਜਿਸ ਔਰਤ ਨੇ ਲਾਈ, ਉਹ ਪੰਜਾਬੀ 'ਚ ਪੈਦਾ ਹੋਈ, ਨਾ ਪੰਜਾਬੀ 'ਚ ਪੜ੍ਹੀ, ਨਾ ਪੰਜਾਬੀ 'ਚ ਜਵਾਨ ਹੋਈ, ਨਾ ਪੰਜਾਬੀ 'ਚ ਉਹਦਾ ਬਚਪਨ ਸੀਗਾ। ਉਹਦੀ ਐਜੂਕੇਸ਼ਨ ਦੀ ਭਾਸ਼ਾ ਕੰਨੜ ਸੀ, ਕੰਨੜ ਮਾਹੌਲ ਦੇ ਵਿੱਚ ਪੜ੍ਹੀ ਉਹ।
ਜਵਾਨੀ ਦੇ ਵਿੱਚ ਮੁੜ ਕੇ ਪੰਜਾਬ ਆਈ, ਪਰ ਉਹਦੇ ਜ਼ਿਹਨ 'ਚ, ਉਹਦੇ ਅੰਤਰੀਵ ਦੇ ਵਿੱਚ, ਉਹਦੀ ਆਤਮਾ ਦੇ ਵਿੱਚ ਉਹ ਗੁਰਮੁਖੀ ਸੀ, ਉਹ ਅੱਖਰ ਸੀ, ਉਹ ਊੜਾ ਸੀ, ਉਹ ਆੜਾ ਸੀ। ਮੈਨੂੰ ਪਹਿਲੇ ਅਰਥ ਜਿਹੜੇ ਉਸ ਔਰਤ ਨੇ ਸਮਝਾਏ ਊੜੇ ਦੇ, ਉਹ ਏਡੇ ਵੱਡੇ ਨੇ ਕਿ ਮੇਰਾ ਬੌਧਿਕ ਫਲਸਫਾ ਜਾਂ ਸਿੱਖਿਆ ਪ੍ਰਣਾਲੀ ਚਾਹੇ ਉੱਡੀ ਨਹੀਂ, ਉਹ ਊੜੇ ਦਾ ਆਕਾਰ ਮੈਨੂੰ ਏਡਾ ਵੱਡਾ ਦੇ ਕੇ ਗਈ ਬਚਪਨ ਦੇ ਵਿੱਚ ਕਿ ਉਹ ਊੜੇ ਦਾ ਆਕਾਰ ਹਮੇਸ਼ਾ ਮੇਰੇ ਨਾਲ ਹੁੰਦਾ। ਉਹ ਮੇਰੀ ਮਾਂ, ਉਹ ਮੇਰੀ ਮਾਂ ਸੀ ਜੀ, ਕੋਈ ਹੋਰ ਦੂਜੀ ਔਰਤ ਨਹੀਂ।
ਬਹੁਤ ਖੂਬ, ਬਹੁਤ ਖੂਬ, ਬਹੁਤ
ਪਰ ਉਹ ਊੜੇ ਦਾ ਅਰਥ, ਉਹ ਐਜੂਕੇਟਡ ਸੀ, ਹੋ ਸਕਦਾ ਕੰਨੜ ਭਾਸ਼ਾ 'ਚ ਪੜ੍ਹੀ ਹੋਵੇ, ਇੰਗਲਿਸ਼ 'ਚ ਪੜ੍ਹੀ ਹੋਵੇ, ਉਹਨੇ ਸਾਹਿਤ ਵੀ ਪੜ੍ਹਿਆ ਹੋਣਾ, ਉਹਦੇ ਜ਼ਿਹਨ 'ਚ ਗੁਰਮੁਖੀ ਸੀ, ਕਿਉਂਕਿ ਸੰਤਾਲੀ ਚੋਂ ਪਰਿਵਾਰ 'ਚੋਂ ਵਿਛੜ ਕੇ ਉੱਧਰ ਗਈ ਹੋਈ ਸੀ। ਕੋਈ ਹੱਥ ਉਸ ਨੂੰ ਉਹ ਊੜਾ ਸਿਖਾ ਗਿਆ, ਉਹ ਊੜਾ ਉਸਨੇ ਸਾਨੂੰ ਵੀ ਸਿਖਾਇਆ। ਮਾਂ ਕਹਿੰਦੀ ਕਿ ਊੜੇ ਦੀ ਉੱਪਰਲੀ ਡੰਡੀ, ਜਦੋਂ ਸਾਨੂੰ ਭਾਸ਼ਾ ਸਮਝ ਨਹੀਂ ਸੀ ਆਈ, ਅਸੀਂ ਬਾਹਰੋਂ ਆਏ ਸੀ, ਸਾਡੀ ਵੀ ਭਾਸ਼ਾ ਉਸ ਵੇਲੇ ਹੋਰ ਸੀਗੀ, ਕਿ ਊੜੇ ਦੀ ਉੱਪਰਲੀ ਡੰਡੀ ਆਕਾਸ਼ ਹੁੰਦੀ ਹੈ, ਊੜੇ ਦੀ ਵਿਚਕਾਰਲੀ ਡੰਡੀ ਧਰਤ ਹੁੰਦੀ ਹੈ, ਊੜੇ ਦੀ ਤੀਜੀ ਡੰਡੀ ਪਤਾਲ ਹੁੰਦੀ ਹੈ। ਇਸ ਦੇ ਮੂਹਰੇ ਸਿਰਜਿਆ ਗਿਆ ਏਕਾ ਉਸ ਕਾਇਨਾਤ ਦਾ, ਉਸ ਕੁਦਰਤ ਦਾ, ਉਸ ਕਾਦਰ ਦਾ, ਉਸ ਈਸ਼ਵਰ ਦਾ, ਉਸ ਰਾਮ ਦਾ, ਉਸ ਅੱਲਾ ਦਾ, ਉਸ ਏਕ ਓੰਕਾਰ ਦਾ, ਉਸ ਨਾਨਕ ਦਾ ਸਿੰਬਲ ਹੁੰਦਾ। ਉਸ ਵੇਲੇ ਸਾਨੂੰ ਅਰਥ ਸਮਝਦੇ ਨਹੀਂ ਸੀ ਆਏ, ਛੋਟੇ ਸੀ, ਪਰ ਉਹ ਨਿਰੰਤਰ ਬਹੁਤ ਦੇਰ ਤੱਕ, ਜਿੰਨੀ ਦੇਰ ਤੱਕ ਸਕੂਲ ਨਹੀਂ ਜਾਣ ਲੱਗੇ, ਉਹ ਸਾਨੂੰ ਸਾਡੇ ਆਪਣੇ ਮੁੱਢ ਬਿਠਾ ਕੇ ਰੋਟੀਆਂ ਪਕਾਉਂਦੀ, ਚੁੱਲ੍ਹੇ ਦੀ ਸੁਆਹ ਵਿਛਾ ਕੇ, ਹੱਥ ਫੜ ਕੇ ਤੇ ਸਿਖਾਉਂਦੀ ਰਹੀ।
ਬਹੁਤ ਖੂਬ।
ਤੇ ਮੇਰੀ ਸਿੱਖਿਆ ਉੱਥੋਂ ਹੀ ਸ਼ੁਰੂ ਹੋਈ ਹੈ ਤੇ ਉਹਦੇ ਆਲੇ ਦੁਆਲੇ ਘੁੰਮਦੀ ਰਹਿੰਦੀ ਹੈ। ਵਕਤ ਨੇ ਓਡਾ ਮੌਕਾ ਨਹੀਂ ਦਿੱਤਾ, ਮਾਫੀ ਚਾਹਾਂਗਾ ਜੇ ਕੋਈ ਵੱਧ ਘੱਟ ਹੋਰ ਕੋਈ ਗੱਲ ਬਹੁਤ ਭਰਪੂਰ ਸਿਆਣਪ ਨਾਲ ਸਿੱਖਿਅਕ ਤਰੀਕੇ ਨਾਲ ਨਾ ਕਹੀ ਗਈ ਹੋਵੇ, ਪਰ ਅਸੀਂ ਤੁਰੇ ਰਹੀਏ। ਤੁਰਨ ਵਾਲੇ ਲੋਕ ਹਮੇਸ਼ਾ ਵੱਡੇ ਹੁੰਦੇ ਨੇ। ਕਾਫਲਾ ਜੁੜਾ ਰਹੇ, ਤੁਰਿਆ ਰਹੇ, ਜ਼ਰੂਰ ਮੰਜ਼ਿਲਾਂ ਤੇ ਪਹੁੰਚੇਗਾ। ਸਤਿ ਸ਼੍ਰੀ ਅਕਾਲ।